ਸਤ ਭਰਿਆ ਗਲ ਤਾਹੀ ਪਾਪ ਕਮਾਏ। ਪਾਪ ਕਮਾਉਂਦਾ ਹੈ, ਪਾਪ ਕਰਦਾ ਹੈ, ਪਾਪਾਂ ਦੇ ਨਾਲ ਭਰਿਆ ਹੋਇਆ ਹੈ। ਇਹ ਗੰਦਗੀ ਲੱਗ ਜਾਂਦੀ ਹੈ। ਉਸੇ ਤਰ੍ਹਾਂ ਇਹ ਮਨ ਇੰਨਾ ਗੰਦਾ ਹੋ ਚੁੱਕਾ ਹੈ, ਗੰਦਗੀ ਨਾਲ ਭਰ ਚੁੱਕਾ ਹੈ। ਇਹ ਗੁਰੂ ਘਰ ਵੀ ਆਉਂਦਾ ਹੈ, ਮੱਥਾ ਵੀ ਟੇਕਦਾ ਹੈ, ਪਰ ਪਾਪ ਵੀ ਕਰੀ ਜਾਂਦਾ ਹੈ। ਪਾਪ ਕੀ ਕਰਦਾ ਹੈ? ਇਹ ਕਹਿੰਦਾ ਕਿ ਮੈਂ ਗੁਰੂ ਘਰ ਜਾਂਦਾ, ਰੋਜ਼ ਮੱਥਾ ਟੇਕਦਾ ਉੱਥੇ, ਤੇ ਗਰੀਬਾਂ ਦਾ ਹੱਕ ਵੀ ਮਾਰੀ ਜਾਂਦਾ, ਨਿੰਦਿਆ ਚੁਗਲੀ ਵੀ ਕਰੀ ਜਾਂਦੇ ਆ, ਈਰਖਾ ਵੀ ਕਰੀ ਜਾਂਦੇ ਆ। ਮਹਾਰਾਜ ਕਹਿੰਦੇ ਨੇ, ਬਹੁ ਪਰਪੰਚ ਕਰ ਪਰ ਤਨ ਲਿਆਵੈ। ਇਹ ਕਹਿੰਦਾ ਕਿ ਮੈਂ ਸਿੱਖ ਹਾਂ ਗੁਰੂ ਦਾ, ਦਸਤਾਰ ਵੀ ਸਜਾ ਲਈ, ਦਮਾਲਾ ਵੀ ਸਜਾ ਲਿਆ, ਵਸਤਰ ਵੀ ਪਹਿਨ ਲਏ, ਚੋਲਾ ਵੀ ਪਾ ਲਿਆ, ਮੈਂ ਗੁਰੂ ਦਾ ਸਿੰਘ ਬਣ ਗਿਆ। ਮਹਾਰਾਜ ਕਹਿੰਦੇ ਕਿ ਇਹ ਪਾਪ ਵੀ ਕਰਦਾ ਹੈ, ਗਰੀਬਾਂ ਦਾ ਹੱਕ ਵੀ ਮਾਰਦਾ ਹੈ, ਕਹਿੰਦਾ ਮੈਂ ਸਿੱਖ ਹਾਂ। ਮਹਾਰਾਜ ਕਹਿੰਦੇ ਨੇ, ਬਹੁ ਪਰਪੰਚ ਕਰ ਪਰ ਤਨ ਲਿਆਵੈ, ਸੁਤ ਦਾਰਾ ਭਿ ਆਨ ਲੁਟਾਵੈ। ਇਹ ਠੱਗੀਆਂ ਮਾਰ ਕੇ ਨਾ, ਗਰੀਬਾਂ ਨਾਲ ਹੱਕ ਮਾਰ ਕੇ ਮਜ਼ਦੂਰਾਂ ਦਾ, ਇਹ ਆਪਣਾ ਪਰਿਵਾਰ ਪਾਲਦਾ ਹੈ, ਪੇਟ ਪਾਲਦਾ ਹੈ। ਬਹੁ ਪਰਪੰਚ ਕਰ ਪਰ ਤਨ ਲਿਆਵੈ, ਸੁਤ ਦਾਰਾ ਭਿ ਆਨ ਲੁਟਾਵੈ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇੜਾ ਤੇਰੇ ਜੀ ਪੈ ਲੀਜੈ। ਇਹ ਪਰਿਵਾਰ ਪਾਲਦਾ ਹੈ, ਬੱਚਿਆਂ ਨੂੰ ਪਾਲਦਾ ਹੈ, ਠੱਗੀਆਂ ਮਾਰ ਕੇ, ਹੱਕ ਮਾਰ ਕੇ, ਕਿਸੇ ਦਾ ਖੂਨ ਪਸੀਨੇ ਦੀ ਕਮਾਈ ਹੱਕ ਮਾਰ ਕੇ ਸੋਚਦਾ ਹੈ ਕਿ ਮੈਂ ਬਸ ਮੱਥਾ ਟੇਕ ਲਿਆ, ਹੋਰ ਮੈਨੂੰ ਕੁਛ ਕਰਨ ਦੀ ਲੋੜ ਨਹੀਂ। ਇਸ ਕਰਕੇ ਮਹਾਰਾਜ ਕਹਿੰਦੇ ਕਿ ਇਹ ਮਨ ਵੀ ਜਿਹੜਾ ਨਾ ਗੰਦਗੀ ਨਾਲ ਭਰ ਚੁੱਕਾ ਹੈ, ਬੜਾ ਮੈਲਾ ਹੋ ਚੁੱਕਾ ਹੈ। ਆਪਾਂ ਪੜ੍ਹਦੇ ਹਾਂ, ਰੋਜ਼ ਹੀ ਗ੍ਰੰਥੀ ਸਿੰਘ ਪੜ੍ਹੀ ਜਾਂਦੇ, ਜਪਜੀ ਸਾਹਿਬ ਦਾ ਪਾਠ ਪੜ੍ਹਦੇ ਹਾਂ। ਇਸੇ ਕਰਕੇ ਗੁਰੂ ਨੇ ਹੁਕਮ ਕੀਤਾ ਸੀ ਕਿ ਨਿਤਨੇਮ ਕਰਨਾ ਹੈ, ਕਿ ਤੁਸੀਂ ਰੋਜ਼ ਬਾਣੀ ਨੂੰ ਪੜ੍ਹਨਾ ਹੈ, ਤੁਹਾਨੂੰ ਗਿਆਨ ਮਿਲ ਜਾਊਗਾ। ਪਰ ਕੀ ਹੋਇਆ, ਗ੍ਰੰਥੀ ਸਿੰਘ ਇਕੱਲੇ ਪੜ੍ਹੀ ਜਾਂਦੇ ਆ। ਅਸੀਂ ਕਹਿੰਦੇ ਇਹਨਾਂ ਦਾ ਕੰਮ ਹੀ ਆ। ਗੁਰੂ ਨੇ ਇਸੇ ਕਰਕੇ ਹੁਕਮ ਕੀਤਾ ਸੀ ਕਿ ਤੁਸੀਂ ਰੋਜ਼ ਹੀ ਨਿਤਨੇਮ ਕਰਨਾ ਹੈ ਕਿ ਤੁਹਾਨੂੰ ਗਿਆਨ ਮਿਲ ਸਕੇ, ਸੋਝੀ ਆ ਸਕੇ। ਇਸ ਕਰਕੇ ਗ੍ਰੰਥੀ ਸਿੰਘ ਰੋਜ਼ ਪੜ੍ਹ ਰਹੇ ਆ, ਉਹ ਮੈਲ ਨੂੰ ਧੋਣ ਬਾਰੇ ਗੱਲ ਕਰ ਰਹੇ ਆ ਕਿ ਮੈਲ ਨੂੰ ਸਾਫ਼ ਕਰ ਲਓ, ਸ਼ੁੱਧ ਕਰ ਲਓ।
ਮਹਾਰਾਜ ਕਹਿੰਦੇ ਨੇ ਇਹ ਜਿਹੜਾ ਮਨ ਆ ਨਾ, ਇਹਨੂੰ ਬੜੀ ਮੈਲ ਲੱਗੀ ਹੋਈ ਆ, 1-2 ਮਹੀਨਿਆਂ ਦੀ ਮੈਲ ਨਹੀਂ ਲੱਗੀ ਇਹਨੂੰ। ਜੇ ਮੰਨ ਲਓ ਆਪਾਂ ਕਈ ਸਾਲ ਇਸ਼ਨਾਨ ਹੀ ਨਾ ਕਰੀਏ, ਨਹਾਈਏ ਨਾ, ਕਿੰਨੀ ਮੈਲ ਲੱਗ ਜਾਂਦੀ। ਕੱਪੜੇ ਨੂੰ ਧੋਈਏ ਨਾ 1-2 ਸਾਲ, ਕਿੰਨੀ ਮੈਲ ਲੱਗ ਜਾਂਦੀ। ਮਹਾਰਾਜ ਕਹਿੰਦੇ ਕਿ ਇਹ ਜਿਹੜਾ ਮਨ ਆ ਨਾ ਤੇਰਾ, ਇਹਨੂੰ ਤਾਂ ਇੱਕ ਯੁੱਗ ਦੀ ਨਹੀਂ ਮੈਲ ਲੱਗੀ, ਇਹਨੂੰ ਕਈ ਯੁੱਗ ਹੋ ਗਏ ਆ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ। ਮਹਾਰਾਜ ਕਹਿੰਦੇ ਜਨਮਾਂ ਜਨਮਾਂ ਦੀ ਇਹ ਮਨ ਨੂੰ ਮੈਲ ਲੱਗੀ ਹੋਈ ਹੈ, ਇੱਕ ਜਨਮ ਦੀ ਥੋੜੀ ਲੱਗੀ ਹੈ, ਕਈ ਜਨਮ ਹੋ ਗਏ ਆ, ਇੰਨਾ ਗੰਦਾ ਹੋ ਚੁੱਕਾ ਹੈ ਮਨ। ਹੁਣ ਕੀ ਆ, ਅਸੀਂ ਕਦੀ ਬਾਣੀ ਨੂੰ ਪੜ੍ਹਿਆ ਨਹੀਂ, ਵਿਚਾਰਿਆ ਨਹੀਂ। ਕਈ ਜੀਵ ਕਹਿੰਦੇ ਮਨ ਕਿਹੜਾ ਹੁੰਦਾ ਆ, ਮਨ ਦੀ ਕਿਹੜੀ ਗੱਲ ਕਰ ਰਹੇ, ਮਨ ਤੇ ਹੁੰਦਾ ਹੀ ਕੋਈ ਨਹੀਂ। ਫਿਰ ਜੇ ਮਨ ਨਹੀਂ ਹੁੰਦਾ ਤੇ ਫਿਰ ਅਸੀਂ ਗੁਰੂ ਘਰ ਆ ਕੇ ਮੱਥਾ ਵੀ ਟੇਕਿਆ, ਇਹ ਤਨ ਨੂੰ ਤਾਂ ਆਪਾਂ ਸਾਫ਼ ਕਰ ਲੈਂਦੇ ਆ, ਦਸਤਾਰ ਸੋਹਣੀ ਸਜਾਈਏ। ਫਿਰ ਜਿਹੜਾ ਇਹ ਠੱਗੀਆਂ ਮਾਰਦਾ ਹੈ, ਝੂਠ ਬੋਲਦਾ ਹੈ, ਇਹ ਕੌਣ ਅੰਦਰ ਬੈਠਾ ਜਿਹੜਾ? ਇਸ ਕਰਕੇ ਮਹਾਰਾਜ ਕਹਿੰਦੇ ਨੇ ਕਿ ਮਨ ਤਾਂ ਜਿਹੜਾ ਇਹ ਮੈਲਾ ਹੋ ਚੁੱਕਾ, ਗੰਦਗੀ ਨੇ ਇੰਨਾ ਭਰਿਆ ਹੈ, ਇਹ ਪਾਪ ਕਰਦਾ ਹੈ, ਪਾਪ ਕਮਾਉਂਦਾ। ਪਾਪੀ ਪਾਪ ਕਮਾਵਦੇ ਕਰਦੇ ਹਾਏ ਹਾਏ। ਪਾਪ ਵੀ ਕਰੀ ਜਾ ਰਿਹਾ, ਹੱਕ ਵੀ ਮਾਰੀ ਜਾ ਰਿਹਾ, ਫਿਰ ਰੋਂਦਾ ਵੀ, ਕਿਉਂਕਿ 2 ਨੰਬਰ ਦਾ ਪੈਸਾ ਜਿਹੜਾ 2 ਨੰਬਰ ਦੀ ਕਮਾਈ, ਗਰੀਬਾਂ ਦਾ ਹੱਕ ਮਾਰਿਆ ਹੈ, ਉਹ ਚੈਨ ਕਿੱਥੇ ਆਉਣ ਦਿੰਦਾ। ਫਿਰ ਕਰਦਾ ਹਾਏ, ਕਰਦੇ ਹਾਏ ਹਾਏ, ਨਾਨਕ ਮੱਥਨ ਮਧਾਣੀਆਂ ਜਿਉ ਮੱਥੇ ਧਰਮ ਰਾਏ। ਮਹਾਰਾਜ ਕਹਿੰਦੇ ਕਿ ਇਹ ਹੱਕ ਮਾਰਦਾ ਹੈ ਗਰੀਬਾਂ ਦਾ, ਅਤਿਆਚਾਰ ਕਰਦਾ ਹੈ ਗਰੀਬਾਂ ਉੱਪਰ, ਤੇ ਆਪਣੇ ਆਪ ਨੂੰ ਸਿੱਖ ਅਖਵਾਉਂਦਾ ਹੈ, ਮੈਂ ਸਿੱਖ ਹਾਂ। ਮਹਾਰਾਜ ਕਹਿੰਦੇ ਉਹ ਸਿੱਖ ਹੁੰਦਾ ਹੈ ਜਿਹੜਾ ਗੁਰੂ ਦੇ ਭਾਣੇ ਦੇ ਵਿੱਚ ਚੱਲਦਾ ਹੈ, ਗੁਰੂ ਦੇ ਹੁਕਮ ਦੇ ਵਿੱਚ ਚੱਲਦਾ ਹੈ। ਸਾਧ ਸੰਗਤ ਜੀ, ਆਪਾਂ ਦੇਖਦੇ ਬੱਚੇ ਸਾਡੇ ਸਕੂਲਾਂ ਦੇ ਵਿੱਚ ਜਾਂਦੇ ਆ, ਕਾਲਜਾਂ ਦੇ ਵਿੱਚ ਜਾਂਦੇ ਆ, ਕੀ ਉੱਥੇ ਇਕੱਲਾ ਮੱਥਾ ਟੇਕ ਕੇ ਆ ਜਾਂਦੇ ਟੀਚਰਾਂ ਨੂੰ? ਕੀ ਉਹ ਸਕੂਲ ਨੂੰ ਇਕੱਲਾ ਮੱਥਾ ਟੇਕ ਕੇ ਆ ਜਾਂਦੇ ਆ? ਇਹ ਸਾਡਾ ਸਕੂਲ ਆ, ਗੁਰਦੁਆਰਾ, ਇਹ ਗੁਰੂ ਘਰ ਆਪਾਂ ਇਸੇ ਵਾਸਤੇ ਬਣਾਇਆ। ਇੱਥੇ ਆ ਕੇ ਆਪਾਂ ਸੋਝੀ ਲੈਣੀ ਆ, ਗਿਆਨ ਲੈਣਾ ਹੈ ਗੁਰੂ ਤੋਂ। ਤੇ ਜੇਕਰ ਸਾਡੇ ਬੱਚੇ ਇਕੱਲਾ ਸਕੂਲ ਨੂੰ ਮੱਥਾ ਟੇਕ ਕੇ, ਟੀਚਰਾਂ ਨੂੰ ਮੱਥਾ ਟੇਕ ਕੇ ਵਾਪਸ ਆ ਜਾਣ, ਕਾਲਜਾਂ ਨੂੰ ਮੱਥਾ ਟੇਕ ਕੇ ਵਾਪਸ ਆ ਜਾਣ, ਉੱਥੇ ਬੈਠ ਕੇ 8-8 ਘੰਟੇ, 10-10 ਘੰਟੇ ਪੜ੍ਹਾਈ ਨਾ ਕਰਨ, ਕੀ ਉਹ ਬੱਚੇ ਪਾਸ ਹੋ ਜਾਣਗੇ?
ਸਾਧ ਸੰਗਤ ਜੀ, ਉਹ ਨਹੀਂ ਹੋਣੀ। ਇਸੇ ਤਰ੍ਹਾਂ ਅਸੀਂ ਸਕੂਲ ਬਹੁਤ ਬਣਾ ਲਏ, ਅਸੀਂ 10-10 ਵੀ ਬਣਾ ਲਏ, ਇੱਕ ਪਿੰਡ ਦੇ ਵਿੱਚ ਗੁਰਦੁਆਰੇ 10-10 ਬਣਾ ਲਏ, ਪਰ ਗਿਆਨ ਤੇ ਅਸੀਂ ਲਿਆ ਨਹੀਂ, ਇਕੱਲਾ ਮੱਥਾ ਟੇਕਣ ਤੱਕ ਹੀ ਸੀਮਤ ਰਹਿ ਗਏ। ਸਾਧ ਸੰਗਤ ਜੀ, ਜੇਕਰ ਆਪਾਂ ਇੱਕ ਪਿੰਡ ਦੇ ਵਿੱਚ 10 ਸਕੂਲ ਬਣਾ ਲਈਏ, ਬੱਚਿਆਂ ਨੂੰ ਕਹੀਏ ਇਕੱਲਾ ਮੱਥਾ ਟੇਕ ਕੇ ਆ ਜਾਣਾ ਸਕੂਲ ਦੇ ਵਿੱਚ ਟੀਚਰਾਂ ਨੂੰ ਤੁਸੀਂ, ਬੱਚੇ ਸਾਡੇ ਪਾਸ ਹੀ ਨਹੀਂ ਹੋ ਸਕਦੇ, ਗਿਆਨ ਹੀ ਨਹੀਂ ਉਹਨਾਂ ਨੂੰ, ਦੁਨਿਆਵੀ ਪੜ੍ਹਾਈ ਨਹੀਂ ਪੜ੍ਹ ਸਕਦੇ, ਵਧੀਆ ਇਨਸਾਨ ਨਹੀਂ ਬਣ ਸਕਦੇ। ਉਸੇ ਤਰ੍ਹਾਂ ਸਾਡੀ ਵੀ ਹਾਲਤ ਹੈ। ਅੱਜ ਸਕੂਲ ਅਸੀਂ ਗੁਰਦੁਆਰੇ 10-10 ਬਣਾ ਲਏ ਆ, 5-5 ਗੁਰਦੁਆਰੇ ਇੱਕ ਪਿੰਡ ਦੇ ਵਿੱਚ, ਪਰ ਅਸੀਂ ਤਾਂ ਸਾਧ ਸੰਗਤ ਜੀ ਇੱਕ ਓੰਕਾਰ ਨੂੰ ਨਹੀਂ ਸਮਝ ਸਕੇ, ਜਿਹੜਾ ਗੁਰੂ ਨਾਨਕ ਸਾਹਿਬ ਜੀ ਨੇ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਸਭ ਤੋਂ ਪਹਿਲਾਂ ਅੱਜ ਤੋਂ 555 ਸਾਲ ਪਹਿਲਾਂ ਉਹਨਾਂ ਨੇ ਇੱਥੇ ਹੀ ਉਚਾਰਨ ਕੀਤਾ ਇੱਕ ਓੰਕਾਰ। ਅਸੀਂ ਤਾਂ ਉਹਨੂੰ ਨਹੀਂ ਸਮਝ ਸਕੇ। ਸਾਡੇ ਬੱਚੇ, ਸਾਧ ਸੰਗਤ ਜੀ, ਕਈ ਵਾਰ ਪਿੰਡਾਂ ਦੇ ਵਿੱਚ ਜਾਈਦਾ, ਡਿਊਟੀਆਂ ਲੱਗਦੀਆਂ ਪ੍ਰਚਾਰ ਤੇ, ਉਹ ਬੱਚਿਆਂ ਨੂੰ ਪੁੱਛੀਦਾ ਵੀ ਇੱਕ ਓੰਕਾਰ ਦਾ ਮਤਲਬ ਕੀ ਆ, ਉਹਨਾਂ ਨੂੰ ਇਹ ਹੀ ਨਹੀਂ ਪਤਾ ਹੁੰਦਾ। ਉਹ ਕਹਿੰਦੇ ਸਾਨੂੰ ਨਹੀਂ ਪਤਾ ਇੱਕ ਓੰਕਾਰ ਦਾ ਮਤਲਬ ਕੀ ਹੈ। ਜੇ ਪੁੱਛੀਏ ਕਿ ਕਿਹਨੇ ਉਚਾਰਨ ਕੀਤਾ ਸੀ, ਕਿੱਥੇ ਕੀਤਾ ਸੀ, ਉਹ ਕਹਿੰਦੇ ਨਹੀਂ ਸਾਨੂੰ ਨਹੀਂ ਪਤਾ। ਇੰਨੀ ਲਾਗੇ ਸਾਡੇ ਸੁਲਤਾਨਪੁਰ ਲੋਧੀ ਏਡਾ ਵੱਡਾ ਤੀਰਥ, ਤੇ ਸਾਡੇ ਬੱਚਿਆਂ ਨੂੰ ਇੰਨਾ ਵੀ ਨਹੀਂ ਪਤਾ ਵੀ ਇੱਕ ਓੰਕਾਰ ਦਾ ਮਤਲਬ ਕੀ ਹੈ। ਸਾਧ ਸੰਗਤ ਜੀ, ਅਸੀਂ ਕੀ ਸਿੱਖਿਆ ਪ੍ਰਾਪਤ ਕੀਤੀ ਗੁਰੂ ਤੋਂ, ਗੁਰੂ ਤੋਂ ਕੀ ਗਿਆਨ ਲਿਆ, ਫਿਰ ਸਾਨੂੰ ਪਤਾ ਹੀ ਨਹੀਂ, ਸਾਡੇ ਬੱਚਿਆਂ ਨੂੰ ਨਹੀਂ ਪਤਾ। ਇਸ ਕਰਕੇ ਮਹਾਰਾਜ ਕਹਿੰਦੇ ਨੇ ਕਿ ਸੰਗਤ ਦੇ ਵਿੱਚ ਆ ਕੇ, ਸਕੂਲ ਦੇ ਵਿੱਚ ਆ ਕੇ ਗਿਆਨ ਮਿਲਣਾ ਸੀ, ਤੇ ਸਕੂਲ ਦੇ ਵਿੱਚ ਆ ਕੇ ਸੰਗਤ ਦੇ ਵਿੱਚ ਅਸੀਂ ਬੈਠੇ ਨਹੀਂ ਕਦੀ। ਬਸ ਆਏ, ਮੱਥਾ ਟੇਕਿਆ, ਪ੍ਰਸ਼ਾਦ ਲਿਆ, ਗ੍ਰੰਥੀ ਸਿੰਘ ਪੜ੍ਹੀ ਜਾ ਰਹੇ। ਤੇ ਮਹਾਰਾਜ ਨੇ ਸਭ ਤੋਂ ਪਹਿਲਾਂ ਇੱਕ ਓੰਕਾਰ ਦਾ ਉਚਾਰਨ ਕਰ ਦਿੱਤਾ ਕਿ ਪਰਮਾਤਮਾ ਇੱਕ ਹੈ। ਉਹਦੇ ਨਾਮ ਭਾਵੇਂ ਵੱਖੋ ਵੱਖਰੇ ਰੱਖ ਰਹੇ ਆ, ਪਰ ਉਹ ਪਰਮਾਤਮਾ ਇੱਕੋ ਹੀ ਹੈ। ਇੱਕ ਓੰਕਾਰ ਦਾ ਉਚਾਰਨ ਕੀਤਾ ਗੁਰੂ ਨਾਨਕ ਸਾਹਿਬ ਨੇ ਸੁਲਤਾਨਪੁਰ ਲੋਧੀ ਦੀ ਧਰਤੀ ਤੇ। ਤੇ ਅਸੀਂ ਤਾਂ ਗੁਰੂ ਨੂੰ ਹੀ ਵੰਡ ਲਿਆ। ਪੰਜ ਪੰਜ ਗੁਰਦੁਆਰੇ, 10-10 ਗੁਰਦੁਆਰੇ, ਉਹ ਹੀ 1430 ਅੰਗ ਗੁਰੂ ਗ੍ਰੰਥ ਸਾਹਿਬ ਵਿੱਚ ਆ। ਅਸੀਂ ਤਾਂ ਗੁਰੂ ਨਾਲ ਹੀ ਵੰਡੀਆਂ ਪਾ ਲਈਆਂ ਸਾਧ ਸੰਗਤ ਜੀ। ਇਸ ਕਰਕੇ ਮਹਾਰਾਜ ਕਹਿੰਦੇ ਆ ਕਿ ਗਿਆਨ ਨਾ ਲੈਣ ਕਰਕੇ, ਸੋਝੀ ਨਾ ਲੈਣ ਕਰਕੇ, ਸਿੱਖ ਹੁੰਦਾ ਹੈ ਜਿਹੜਾ ਗੁਰੂ ਤੋਂ ਗਿਆਨ ਲੈਂਦਾ ਹੈ। ਸੋ ਸਿੱਖ ਸਖਾ ਬੰਧਪ ਹੈ ਭਾਈ। ਮਹਾਰਾਜ ਕਹਿੰਦੇ ਉਹ ਮੇਰਾ ਸਿੱਖ ਹੈ ਜਿਹੜਾ ਮੇਰੇ ਕੋਲੋਂ ਗਿਆਨ ਲੈਂਦਾ ਹੈ, ਸੋਝੀ ਲੈਂਦਾ ਹੈ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਜਿਹੜਾ ਗੁਰੂ ਦੇ ਭਾਣੇ ਦੇ ਵਿੱਚ ਚੱਲਦਾ ਹੈ, ਗੁਰੂ ਦੇ ਹੁਕਮ ਦੇ ਵਿੱਚ ਚੱਲਦਾ ਹੈ, ਮਹਾਰਾਜ ਕਹਿੰਦੇ ਉਹ ਮੇਰਾ ਸਿੱਖ ਹੈ। ਸਿੱਖ ਕੋਈ ਲਿਬਾਸ ਦਾ ਨਾਂ ਨਹੀਂ ਸਾਧ ਸੰਗਤ ਜੀਓ, ਵੀ ਕੋਈ ਇਹ ਚੋਲਾ ਜਾਂ ਮੈਂ ਪਹਿਨ ਲਿਆ ਜਾਂ ਦਸਤਾਰ ਸਜਾ ਲਈ, ਮੈਂ ਸਿੱਖ ਹਾਂ। ਸਿੱਖ ਕੋਈ ਲਿਬਾਸ ਦਾ ਨਾਂ ਨਹੀਂ, ਕੋਈ ਵੀ ਸਿੱਖਿਆ ਲੈ ਸਕਦਾ ਹੈ ਗੁਰੂ ਤੋਂ। ਸਿੱਖ ਹੁੰਦਾ ਜਿਹੜਾ ਗੁਰੂ ਦੇ ਹੁਕਮ ਦੇ ਵਿੱਚ ਚੱਲਦਾ ਹੈ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ, ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਵੈ। ਉਹ ਸਿੱਖ ਹੁੰਦਾ ਹੈ ਜਿਹੜਾ ਗੁਰੂ ਦੇ ਭਾਣੇ ਦੇ ਵਿੱਚ ਚੱਲਦਾ ਹੈ, ਗੁਰੂ ਦੇ ਹੁਕਮ ਦੇ ਵਿੱਚ ਚੱਲਦਾ ਹੈ। ਤੇ ਜਿਹੜੇ ਗੁਰੂ ਦੇ ਹੁਕਮ ਦੇ ਵਿੱਚ ਨਹੀਂ ਚੱਲਦੇ ਨਾ, ਗੁਰੂ ਦੇ ਭਾਣੇ ਦੇ ਵਿੱਚ ਨਹੀਂ ਚੱਲਦੇ, ਉਹ ਜੀ ਭਟਕਣਾ ਦੇ ਵਿੱਚ ਹੀ ਰਹਿੰਦੇ ਆ। ਹੁਣ ਕੀ ਆ, ਸਾਡੇ ਕੋਲ ਅਸੀਂ ਪੜ੍ਹਾਈ ਬਹੁਤ ਕਰ ਲਈ, ਪੜ੍ਹਾਈ ਬਹੁਤ ਕਰ ਲਈ, ਪੈਸਾ ਵੀ ਆ ਗਿਆ ਸਾਡੇ ਕੋਲ, ਧਨ ਦੌਲਤ ਆ ਗਿਆ, ਗੱਡੀਆਂ ਆ ਗਈਆਂ, ਕੋਠੀਆਂ ਆ ਗਈਆਂ, ਪਰ ਮਨ ਫਿਰ ਭਟਕਣਾ ਦੇ ਵਿੱਚ, ਕਿਉਂਕਿ ਗੁਰੂ ਜੋ ਗਿਆਨ ਦੇ ਰਿਹਾ ਹੈ ਉਹ ਗਿਆਨ ਦੀ ਕਦੀ ਪੜ੍ਹਾਈ ਕੀਤੀ ਨਹੀਂ। ਮਹਾਰਾਜ ਕਹਿੰਦੇ ਉਹ ਮੂਰਖ ਆ ਜੀਵ, ਜੇ ਇੰਨੀ ਪੜ੍ਹਾਈ ਕਰਕੇ ਵੀ ਸਾਨੂੰ ਇਹ ਗਿਆਨ ਨਹੀਂ ਆਇਆ, ਕਿਉਂਕਿ ਆਪਾਂ ਦੇਖਦੇ ਹਾਂ, ਆਪਾਂ ਪੜ੍ਹਾਈਆਂ ਕਰ ਲਈਆਂ, ਤਰੱਕੀ ਕਰ ਲਈ, ਸਾਡੇ ਕੋਲ ਪੈਸਾ ਹੈ, ਧਨ ਹੈ, ਦੌਲਤ ਹੈ, ਕਿਉਂਕਿ ਪੈਸੇ ਦੇ ਨਾਲ ਹੀ ਗੁਰੂ ਘਰ ਬਣਦੇ ਆ। ਪੈਸਾ ਹੈ ਆ, ਕੀ ਹੋ ਗਿਆ, ਅਸੀਂ 10-10 ਗੁਰੂ ਘਰ ਹੀ ਬਣਾ ਲਏ ਪੈਸੇ ਨਾਲ। ਮਹਾਰਾਜ ਕਹਿੰਦੇ ਪੜ੍ਹਿਆ ਮੂਰਖ ਆਖੀਐ, ਕਹਿੰਦੇ ਪੜ੍ਹਾਈ ਬਹੁਤ ਕਰ ਲਈ ਪਰ ਮੂਰਖ ਬਣ ਗਿਆ, ਪੈਸਾ ਵੀ ਇਹਦੇ ਕੋਲ ਆ ਗਿਆ, ਦੁਨਿਆਵੀ ਪੜ੍ਹਾਈ ਕਰ ਲਈ, ਕੀ ਆ 10-10 5-5 ਗੁਰਦੁਆਰੇ ਬਣਾ ਲਏ ਉਸ ਪੈਸੇ ਨਾਲ। ਮਹਾਰਾਜ ਕਹਿੰਦੇ ਪੜ੍ਹਿਆ ਮੂਰਖ ਆਖੀਐ, ਜਿਤ ਲਬ ਲੋਭ ਹੰਕਾਰਾ। ਹੰਕਾਰ ਵੀ ਆ ਗਿਆ, ਕਿਉਂਕਿ ਮੈਂ ਬਹੁਤ ਪੜ੍ਹਿਆ, ਮੈਂ ਪੜ੍ਹਾਈ ਕੀਤੀ ਆ, ਧਨ ਆ ਗਿਆ, ਦੌਲਤ ਆ ਗਈ, ਤੇ ਉਹ ਨਾਲ ਹੰਕਾਰ ਵੀ ਆ ਗਿਆ। ਜੇ ਕਿਸੇ ਨੇ ਕੋਈ ਮਾੜੀ ਜਿਹੀ ਗੱਲ ਕਹਿਤੀ, ਮੈਂ ਆਪਦਾ ਵੱਖਰਾ ਗੁਰਦੁਆਰਾ ਬਣਾ ਲੈਣਾ, ਕਮਰਾ ਬਣਾ ਕੇ। ਇਸ ਕਰਕੇ ਮਹਾਰਾਜ ਕਹਿੰਦੇ ਪੜ੍ਹਿਆ ਮੂਰਖ ਆਖੀਐ, ਜਿਤ ਲਬ ਲੋਭ ਹੰਕਾਰਾ। ਹੰਕਾਰ ਆ ਗਿਆ, ਹਉਮੈ ਆ ਗਈ ਕਿ ਮੇਰੇ ਜਿੰਨਾ ਸਿਆਣਾ ਨਹੀਂ ਕੋਈ, ਕਿਉਂਕਿ ਪੜ੍ਹਾਈ ਜ਼ਿਆਦਾ ਕਰ ਲਈ, ਕਹਿੰਦਾ ਮੈਂ ਸਿਆਣਾ ਜ਼ਿਆਦਾ, ਇਹ ਮੂਰਖ ਆ ਲੋਕ। ਇਸ ਕਰਕੇ ਮਹਾਰਾਜ ਕਹਿੰਦੇ ਗੁਰੂ ਤੋਂ ਗਿਆਨ ਨਹੀਂ ਲਿਆ, ਗੁਰੂ ਤੋਂ ਗਿਆਨ ਲੈਣਾ ਸੀ।
ਕੀ ਹੋਇਆ ਕਿ ਰੁਮਾਲਾ ਚੁੱਕ ਕੇ ਦੇਖਣਾ ਸੀ ਥੱਲੇ ਕਿ ਗੁਰੂ ਨੇ ਕੀ ਗਿਆਨ ਦਿੱਤਾ, ਇਹਨੂੰ ਪੜ੍ਹਨਾ ਸੀ। ਇੱਕ ਹੋਰ ਰੁਮਾਲਾ ਲਿਆ ਕੇ ਉੱਤੇ ਪਾ ਦਿੱਤਾ। ਰੁਮਾਲੇ ਚੜ੍ਹਾ ਚੜ੍ਹਾ ਕੇ ਗੁਰੂ ਘਰ ਭਰ ਦਿੱਤੇ। ਆ ਪੇਟੀਆਂ ਅਲਮਾਰੀਆਂ ਗੁਰੂ ਘਰਾਂ ਦੀਆਂ ਭਰੀਆਂ ਹੀ ਰੁਮਾਲੇ ਨਾਲ। ਇਹ ਰੁਮਾਲਾ ਚੁੱਕ ਕੇ ਦੇਖਣਾ ਸੀ, ਰੁਮਾਲਾ ਚੁੱਕਣਾ ਸੀ, ਗੁਰੂ ਤੋਂ ਗਿਆਨ ਲੈਣਾ ਸੀ। ਜਿਉਂ ਸਵੇਰੇ ਗ੍ਰੰਥੀ ਸਿੰਘ ਨੇ ਪ੍ਰਕਾਸ਼ ਕਰ ਦਿੱਤਾ, ਰੁਮਾਲਾ ਪਾਤਾ, ਕਿਸੇ ਨੇ ਆ ਕੇ ਗੁਰਬਾਣੀ ਨੂੰ ਨਹੀਂ ਪੜ੍ਹਨਾ। ਸ਼ਾਮ ਨੂੰ ਗ੍ਰੰਥੀ ਸਿੰਘ ਨੇ ਆ ਕੇ ਰੁਮਾਲਾ ਚੁੱਕਣਾ, ਫੇਰ ਸੁੱਖ ਆਸਣ ਕਰ ਦੇਣਾ। ਬਾਹਰ ਵਿਦੇਸ਼ਾਂ ਦੇ ਵਿੱਚ ਇਸ ਤਰ੍ਹਾਂ ਸਾਧ ਸੰਗਤ ਜੀ, ਉਹ ਜਦੋਂ ਪ੍ਰਕਾਸ਼ ਹੋ ਜਾਂਦਾ ਨਾ, ਫਿਰ ਜਿੰਨਾ ਵੀ ਕਿਸੇ ਕੋਲ ਸਮਾਂ ਹੁੰਦਾ ਹੈ ਉਹ ਆਉਂਦੇ ਆ, ਗੁਰਬਾਣੀ ਨੂੰ ਪੜ੍ਹਦੇ ਆ, ਵਿਚਾਰਦੇ ਆ। ਪਰ ਸਾਡੇ ਇਹ ਪੰਜਾਬ ਦੇ ਵਿੱਚ ਅਜਿਹੇ ਹਾਲਾਤ ਬਣ ਚੁੱਕੇ ਆ, ਅਸੀਂ ਦੇਖਦੇ ਆ, ਅਸੀਂ ਇੱਕ ਹੋਰ ਰੁਮਾਲਾ ਉੱਪਰ ਪਾ ਦਿੰਦੇ ਆ, ਰੁਮਾਲੇ ਦੇ ਉੱਪਰ ਹੋਰ ਰੁਮਾਲਾ ਪਾਈ ਜਾ ਰਹੇ ਆ, ਰੁਮਾਲੇ ਚੜ੍ਹਾ ਚੜ੍ਹਾ ਕੇ ਗੁਰੂ ਘਰ ਭਰ ਦਿੱਤੇ ਅਸੀਂ। ਇਹ ਗੁਰੂ ਤੋਂ ਗਿਆਨ ਲੈਣਾ ਸੀ, ਸੋਝੀ ਲੈਣੀ ਸੀ, ਰੁਮਾਲਾ ਚੁੱਕਣਾ ਸੀ, ਰੁਮਾਲਾ ਹੋਰ ਪਾ ਦਿੱਤਾ ਉੱਪਰ। ਇਸ ਕਰਕੇ ਮਹਾਰਾਜ ਕਹਿੰਦੇ ਉਹ ਮੇਰਾ ਸਿੱਖ ਹੈ ਜਿਹੜਾ ਮੇਰੇ ਹੁਕਮ ਦੇ ਵਿੱਚ ਚੱਲਦਾ ਹੈ, ਮੇਰੇ ਭਾਣੇ ਦੇ ਵਿੱਚ ਚੱਲਦਾ ਹੈ। ਫਿਰ ਮਹਾਰਾਜ ਨੇ ਲਿਖ ਦਿੱਤਾ, ਕਹਿੰਦੇ ਪੜ੍ਹਿਆ ਮੂਰਖ ਆਖੀਐ ਜਿਤ ਲਬ ਲੋਭ ਹੰਕਾਰਾ। ਹੰਕਾਰ ਆ ਗਿਆ, ਲੋਭੀ ਹੋ ਗਿਆ ਕਿ ਮੈਂ ਜ਼ਿਆਦਾ ਸਿਆਣਾ, ਕਿ ਮੈਨੂੰ ਗੁਰਦੁਆਰੇ ਦਾ ਪ੍ਰਧਾਨ ਬਣਾ ਦਿਓ, ਚੌਧਰੀ ਬਣਾ ਦਿਓ ਮੈਨੂੰ। ਇਸ ਕਰਕੇ ਸਾਧ ਸੰਗਤ ਜੀ, ਉਹ ਨਿਆਂ ਗਿਆਨ ਲੈਣ ਕਰਕੇ ਮਹਾਰਾਜ ਕਹਿੰਦੇ ਗਿਆਨ ਲੈਣਾ ਹੈ ਗੁਰੂ ਤੋਂ, ਗੁਰੂ ਦੇ ਸਿੱਖ ਬਣਨਾ, ਸੁਚੱਜੇ ਸਿੱਖ ਬਣਨਾ। ਇਸ ਕਰਕੇ ਸਾਧ ਸੰਗਤ ਜੀ, ਗੁਰੂ ਸਾਹਿਬ ਨੇ ਸਭ ਤੋਂ ਪਹਿਲਾਂ ਇੱਕ ਓੰਕਾਰ ਦਾ ਉਚਾਰਨ ਕਰ ਦਿੱਤਾ ਸੁਲਤਾਨਪੁਰ ਲੋਧੀ ਦੀ ਧਰਤੀ ਤੇ। ਉਦੋਂ ਵੀ ਲੋਕ ਲੜ ਰਹੇ, ਲੜਾਈ ਝਗੜੇ ਚੱਲ ਰਹੇ ਸੀ ਹਿੰਦੂਆਂ ਦੇ, ਸਿੱਖਾਂ ਦੇ। ਤੇ ਗੁਰੂ ਸਾਹਿਬ ਨੇ ਸਭ ਤੋਂ ਪਹਿਲਾਂ ਕਹਿ ਦਿੱਤਾ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ। ਕਹਿੰਦੇ ਅਸੀਂ ਇੱਕ ਓੰਕਾਰ ਤੋਂ ਪੈਦਾ ਹੋਏ ਹਾਂ। ਕੋਈ ਉਹਨੂੰ ਰਾਮ ਕਹਿੰਦਾ ਹੈ, ਕੋਈ ਅੱਲਾ ਕਹਿੰਦਾ ਹੈ, ਕੋਈ ਉਹਨੂੰ ਵਾਹਿਗੁਰੂ ਕਹਿੰਦਾ ਹੈ, ਕੋਈ ਗੋਡ ਕਹਿੰਦਾ ਹੈ, ਹਰੀ ਕਹਿੰਦਾ। ਉਦੋਂ ਵੀ ਰੌਲੇ ਚੱਲ ਰਹੇ ਸੀ, ਉਦੋਂ ਵੀ ਲੜਾਈ ਝਗੜੇ ਚੱਲ ਰਹੇ ਸੀ। ਤੇ ਗੁਰੂ ਸਾਹਿਬ ਨੇ ਇੱਕ ਓੰਕਾਰ ਦਾ ਉਚਾਰਨ ਕਰ ਦਿੱਤਾ। ਕਹਿੰਦੇ ਕਿ ਅਸੀਂ ਉਹ ਪ੍ਰਮਾਤਮਾ ਤੋਂ ਪੈਦਾ ਹੋਏ, ਉਸ ਇੱਕ ਤੋਂ ਪੈਦਾ ਹੋਏ, ਉਹਦੇ ਬੱਚੇ ਹਾਂ, ਉਹਦੇ ਭੇਜੇ ਆਏ ਹਾਂ ਸੰਸਾਰ ਤੇ। ਅੱਜ ਅਸੀਂ ਵੀ ਵੰਡੀਆਂ ਪਾ ਲਈਆਂ, ਅਸੀਂ ਤੇ ਆਪਸ ਦੇ ਵਿੱਚ ਵੰਡੀਆਂ ਪਾ ਲਈਆਂ, ਗੁਰਦੁਆਰੇ ਵੱਖ-ਵੱਖ ਕਰ ਲਏ ਆਪਣੇ। ਇਸ ਕਰਕੇ ਮਹਾਰਾਜ ਨੇ ਕਿਹਾ ਕਿ ਸਾਰੇ ਉਸ ਤੋਂ ਪੈਦਾ ਹੋਏ ਆ। ਅਵਲ ਅੱਲਾ ਨੂਰ ਉਪਾਇਆ, ਇਹ ਪ੍ਰਮਾਤਮਾ ਦਾ ਹੀ ਨੂਰ ਆ, ਸਾਰਿਆਂ ਦੇ ਅੰਦਰ ਜੋਤ ਆ। ਰੋਜ਼ ਪੜ੍ਹ ਰਿਹਾ ਗ੍ਰੰਥੀ ਸਿੰਘ, ਇਹ ਸਰੀਰਾ ਮੇਰਿਆ ਹਰ ਤੁਮੈ ਜੋਤ ਰਖੀ।
ਪੜ੍ਹ ਰਹੇ ਹਾਂ ਆਪਾਂ ਗੁਰਬਾਣੀ ਦੇ ਵਿੱਚ, ਇਹ ਜਿਹੜੀ ਜੋਤ ਆ, ਇਹ ਨੂਰ ਆ, ਇਹ ਪਰਮਾਤਮਾ ਦਾ, ਇਹ ਸਾਰਿਆਂ ਦੇ ਅੰਦਰ ਹੀ ਆ ਉਹ ਪਰਮਾਤਮਾ ਬੈਠਾ। ਅਵਲ ਅੱਲ੍ਹਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਉਸ ਇੱਕ ਪਰਮਾਤਮਾ ਤੋਂ ਸਾਰੇ ਆਪਾਂ ਪੈਦਾ ਹੋਏ ਹਾਂ। ਕੋਈ ਉਹਨੂੰ ਅੱਲਾ ਕਹਿੰਦਾ, ਕੋਈ ਵਾਹਿਗੁਰੂ ਕਹਿ ਰਿਹਾ, ਕੋਈ ਗੋਡ ਕਹਿ ਰਿਹਾ। ਉਹ ਪਰਮਾਤਮਾ ਦੇ ਨਾਂ ਵੱਖੋ ਵੱਖਰੇ ਆ, ਉਹ ਪਰਮਾਤਮਾ ਇੱਕ ਹੀ ਹੈ। ਉਹ ਪਰਮਾਤਮਾ ਸਾਧ ਸੰਗਤ ਜੀ ਇੱਕੋ ਹੀ ਆ, ਨਾਂ ਵੱਖੋ ਵੱਖਰੇ ਰੱਖੇ ਆ। ਅਵਲ ਅੱਲ੍ਹਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਉਸ ਇੱਕ ਪਰਮਾਤਮਾ ਤੋਂ ਹੀ ਇਹ ਸਾਰੇ ਸੰਸਾਰ ਦੀ ਉਤਪਤੀ ਹੋਈ ਹੈ। ਸਾਧ ਸੰਗਤ ਜੀ, ਆਪਾਂ ਥੋੜਾ ਸਮਾਂ ਹੀ ਲਾਉਣਾ, ਕੋਈ ਜ਼ਿਆਦਾ ਸਮਾਂ ਨਹੀਂ ਲਾਉਣਾ ਆਪਾਂ। ਤੇ ਬੇਨਤੀ ਹੈ ਕਿ ਬੱਚਿਆਂ ਨੂੰ ਥੋੜਾ ਜਿਹਾ ਚੁੱਪ ਕਰਵਾ ਲਓ ਜਾਂ ਬਾਹਰ ਲੈ ਜਾਓ। ਕੁਝ ਸਮਾਂ ਹੀ ਆਪਾਂ ਇੱਥੇ ਹਾਜ਼ਰੀ ਭਰਨੀ ਆ। ਸੋ ਆਓ ਸਾਰੇ ਜਾਣੇ ਫਿਰ ਅੱਖਾਂ ਨੂੰ ਬੰਦ ਕਰਨਾ ਹੈ, ਨੇਤਰਾਂ ਨੂੰ ਬੰਦ ਕਰਨਾ ਹੈ। ਆਪਾਂ ਸਮਾਂ ਕੱਢ ਕੇ ਆਏ ਹਾਂ, ਹਾਜ਼ਰੀ ਲਵਾਈਏ ਆਪਾਂ ਸਾਰੇ ਜਾਣੇ। ਨੇਤਰ ਬੰਦ ਰੱਖਣੇ ਆ, ਕਿਉਂਕਿ ਨੇਤਰਾਂ 'ਚ ਮਨ ਬੈਠਾ ਹੈ, ਬਾਹਰ ਭੱਜਦਾ ਹੈ, ਕਿਉਂਕਿ ਆਪਾਂ ਦੁਨਿਆਵੀ ਪੜ੍ਹਾਈ ਤਾਂ ਬਹੁਤ ਕਰ ਲਈ ਆਪਾਂ, ਪਰ ਆਨੰਦ ਸਾਹਿਬ ਦੇ ਵਿੱਚ ਰੋਜ਼ ਮਹਾਰਾਜ ਸਮਝਾ ਰਹੇ ਆ, ਏ ਨੇਤਰ ਮੇਰਿਓ ਹਰ ਤੁਮ ਮਹਿ ਜੋਤ ਧਰੀ। ਸਾਨੂੰ ਅੱਜ ਤੱਕ ਇਹ ਨਹੀਂ ਪਤਾ ਲੱਗਾ ਸਾਡਾ ਮਨ ਕਿੱਥੇ ਬੈਠਾ ਹੈ। ਜਿਹੜੇ ਮਨ ਦੀ ਗੱਲ ਗੁਰੂ ਨਾਨਕ ਸਾਹਿਬ ਨੇ ਕੀਤੀ ਸੀ ਸੁਲਤਾਨਪੁਰ ਲੋਧੀ ਦੀ ਧਰਤੀ ਤੇ, ਅੰਤਰਯਾਮਤਾ ਗੁਰਦੁਆਰਾ। ਅਸੀਂ ਦੁਨਿਆਵੀ ਪੜ੍ਹਾਈ ਜ਼ਰੂਰ ਕੀਤੀ ਆ, ਪਰ ਇਹਦੀ ਪੜ੍ਹਾਈ ਕੀਤੀ ਨਹੀਂ। ਗੁਰੂ ਸਾਹਿਬ ਨੇ ਕਿਹਾ ਸੀ, ਗੁਰੂ ਨਾਨਕ ਸਾਹਿਬ ਨੇ, ਕਿ ਇਹ ਨੇਤਰਾਂ ਦੇ ਵਿੱਚ ਤੇਰਾ ਮਨ ਬੈਠਾ ਆ, ਇਹ ਬਾਹਰ ਭੱਜਦਾ ਹੈ। ਕਾਜ਼ੀ ਨੂੰ ਕਿਹਾ ਸੀ, ਨਵਾਬ ਨੂੰ ਕਿਹਾ ਸੀ, ਇਹਨੂੰ ਰੋਕ ਲਾ, ਇਹ ਮੁੱਖ ਦੁਆਰਾ ਤਾਂ ਪੜ੍ਹੀ ਜਾ ਰਿਹਾ ਤੂੰ, ਇਹ ਨਮਾਜ਼ ਪੜ੍ਹੀ ਜਾ ਰਿਹਾ ਮੁੱਖ ਦੁਆਰਾ। ਕਾਜ਼ੀ ਨੂੰ ਕਿਹਾ, ਹੁਣ ਵੀ ਇਸੇ ਤਰ੍ਹਾਂ ਹੀ ਹਾਲਾਤ ਆ, ਗ੍ਰੰਥੀ ਪੜ੍ਹੀ ਜਾ ਰਹੀ ਆ, ਪੰਜ ਪੰਜ ਗੁਰਦੁਆਰੇ, ਇੱਧਰੋਂ ਆਵਾਜ਼ ਆ ਰਹੀ, ਕਿਤੇ ਗੁਰਦੁਆਰੇ ਇੱਧਰੋਂ ਆਵਾਜ਼ ਆ ਰਹੀ ਸੀ। ਉਹ ਜਿਸ ਤਰ੍ਹਾਂ ਕਾਜ਼ੀ ਪੜ੍ਹ ਰਿਹਾ ਸੀ ਨਾ ਨਮਾਜ਼, ਤੇ ਉਹਨੂੰ ਕਿਹਾ ਕਿ ਇਹ ਤੇਰਾ ਮੁੱਖ ਦੁਆਰਾ ਹੀ ਪੜ੍ਹੀ ਜਾ ਰਿਹਾ, ਇਹਨੂੰ ਅੰਦਰ ਵੀ ਵਸਾ ਲਾ, ਅੰਦਰ ਲੈ ਲੈ। ਹੁਣ ਇਸੇ ਤਰ੍ਹਾਂ ਗ੍ਰੰਥੀ ਪੜ੍ਹੀ ਜਾ ਰਿਹਾ, ਪਰ ਸਾਧ ਸੰਗਤ ਜੀ, ਅਸੀਂ ਅਮਲ ਨਹੀਂ ਕਰਦੇ, ਪੜ੍ਹਾਈ ਨਹੀਂ ਕਰਦੇ ਗੁਰਬਾਣੀ। ਗੁਰਬਾਣੀ ਦੇ ਵਿੱਚ ਆਪਾਂ ਪੜ੍ਹ ਰਹੇ ਹਾਂ, ਏ ਨੇਤਰ ਮੇਰਿਓ ਹਰ ਤੁਮ ਮਹਿ ਜੋਤ ਰਖੀ, ਹਰ ਬਿਨ ਅਵਰ ਨਾ ਦੇਖੋ ਕੋਈ, ਹਰ ਬਿਨ ਅਵਰ ਨਾ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਇਹ ਵਿਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ।
ਗੁਰੂ ਸਾਹਿਬ ਕਹਿ ਰਹੇ ਆ, ਰੋਜ਼ ਹੀ ਪੜ੍ਹ ਰਹੇ ਗ੍ਰੰਥੀ ਸਿੰਘ ਵੀ ਇਹ ਨੇਤਰਾਂ 'ਚ ਮਨ ਬੈਠਾ ਆ, ਪਰ ਅਸੀਂ ਕੀ ਕਰਦੇ ਹਾਂ, ਅਸੀਂ ਗੁਰੂ ਘਰ ਆਉਣੇ ਨਹੀਂ ਆ, ਪਰ ਇਹਨਾਂ ਨੇਤਰਾਂ ਨੂੰ ਬੰਦ ਕਰਕੇ ਨਹੀਂ ਬੈਠਦੇ ਕਿ ਹਾਜ਼ਰੀ ਲਵਾਈਏ, ਕਿਉਂਕਿ ਨੇਤਰ ਬੰਦ ਕਰਾਂਗੇ ਫੇਰ ਹੀ ਹਾਜ਼ਰੀ ਲੱਗਣੀ ਮਨ ਦੀ। ਆ ਮਨ ਤਾਂ ਅੱਖਾਂ ਖੁੱਲੀਆਂ, ਦਰਵਾਜ਼ੇ ਖੁੱਲੇ, ਮਨ ਬਾਹਰ ਭੱਜਿਆ ਫਿਰਦਾ। ਜਿਸ ਤਰ੍ਹਾਂ ਦਰਵਾਜ਼ਾ ਖੁੱਲਾ, ਬੱਚੇ ਬਾਹਰ ਭੱਜਦੇ ਨਾ, ਉਸੇ ਤਰ੍ਹਾਂ ਮਨ ਬੱਚਾ ਆ, ਇਹ ਬਾਹਰ ਨੂੰ ਭੱਜਦਾ ਹੈ, ਨੇਤਰ ਖੁੱਲੇ ਆ। ਇੱਥੇ ਆਪਾਂ ਗੁਰੂ ਘਰ ਵੀ ਆਉਣੇ ਆ, ਬੈਠਦੇ ਆ, ਪਰ ਇਹ ਮਨ ਜਿਹੜਾ ਹੈ ਬਾਹਰ ਨੂੰ ਭੱਜਦਾ ਹੈ। ਕੋਈ ਨਾਟਕ ਹੁੰਦਾ, ਕੋਈ ਚਾਟਕ ਹੁੰਦਾ, ਫਿਲਮਾਂ, ਆਪਾਂ ਨੂੰ ਪਤਾ ਨਹੀਂ ਲੱਗਦਾ, 2-2 ਘੰਟੇ ਫੋਨ ਤੇ, 2-2 ਘੰਟੇ ਆਪਣੇ ਏਦਾਂ ਹੀ ਲੰਘ ਜਾਂਦੇ ਉਂਗਲ ਮਾਰ ਕੇ। ਇਸੇ ਤਰ੍ਹਾਂ ਜਿਹੜਾ ਮਨ ਆ ਨਾ ਸਾਧ ਸੰਗਤ ਜੀ, ਉਹ ਬਾਹਰ ਭੱਜਦਾ ਹੈ, ਇਹ ਨੇਤਰਾਂ 'ਚ ਬੈਠਾ ਹੈ। ਆਪਾਂ ਗ੍ਰੰਥੀ ਸਿੰਘ ਪੜ੍ਹੀ ਜਾ ਰਹੇ, ਆਪਾਂ ਧਿਆਨ ਨਾਲ ਸੁਣਦੇ ਨਹੀਂ। ਇਹ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਰੱਖੀ। ਵੀ ਮਹਾਰਾਜ ਕਹਿੰਦੇ ਵੀ ਇਹਨਾਂ ਨੇਤਰਾਂ 'ਚ ਮਨ ਬੈਠਾ ਤੁਹਾਡਾ, ਇਹ ਬਾਹਰ ਭੱਜਦਾ, ਦੇਖ ਰਿਹਾ ਕੌਣ ਆ ਰਿਹਾ ਕੌਣ ਜਾਂਦਾ ਹੈ। ਉਹ ਬੱਚੇ ਬਾਹਰ ਭੱਜਦੇ, ਮਨ ਵੀ ਬੱਚਾ ਹੈ। ਆਪਾਂ ਸਾਰੇ ਬੱਚੇ ਹਾਂ ਪਰਮਾਤਮਾ ਦੇ, ਏਕ ਪਿਤਾ ਏਕਸ ਕੇ ਹਮ ਬਾਰਕ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ। ਉਹ ਪਰਮੇਸ਼ਰ ਸਾਡਾ ਪਿਤਾ ਹੈ, ਉਹ ਅੱਲਾ ਵਾਹਿਗੁਰੂ ਗੋਡ ਸਾਡਾ ਪਿਤਾ ਹੈ, ਆਪਾਂ ਸਾਰੇ ਬੱਚੇ ਹਾਂ। ਤੇ ਮਨ ਬੱਚਾ ਬਾਹਰ ਭੱਜਦਾ ਹੈ, ਤੇ ਆਪਾਂ ਜੇਕਰ ਬੱਚਾ ਬਾਹਰ ਭੱਜਦਾ ਹੈ, ਆਪਾਂ ਕਹਿੰਦੇ ਕਿ ਬੱਚਾ ਛੋਟਾ ਹੈ, ਸੜਕ ਤੇ ਜਾਂਦਾ ਹੈ, ਕੋਈ ਸਾਧਨ ਆਉਂਦੇ ਹੈ, ਕੋਈ ਨੁਕਸਾਨ ਨਾ ਹੋ ਜਾਵੇ। ਉਸੇ ਤਰ੍ਹਾਂ ਮਹਾਰਾਜ ਜਿਹੜਾ ਸਾਡਾ ਪਿਤਾ ਨਾ, ਉਹ ਵੀ ਸਾਡੀ ਫਿਕਰ ਕਰਦਾ, ਇਹ ਬੱਚਾ ਬਾਹਰ ਹੀ ਭੱਜਿਆ ਰਹਿੰਦਾ 24 ਘੰਟੇ, ਜੇ ਗੁਰੂ ਘਰ ਵੀ ਆਉਂਦਾ ਤਾਂ ਵੀ ਬਾਹਰ ਹੀ ਭੱਜਿਆ ਰਹਿੰਦਾ, ਇਹ ਨੁਕਸਾਨ ਕਰਾਏਗਾ ਆਪਦਾ। ਇਸ ਕਰਕੇ ਮਹਾਰਾਜ ਕਹਿੰਦੇ ਆ ਕਿ ਤੁਸੀਂ ਇਹਨਾਂ ਨੇਤਰਾਂ ਨੂੰ ਬੰਦ ਕਰ ਲਓ, ਇਹ ਦਰਵਾਜ਼ਿਆਂ ਨੂੰ ਬੰਦ ਕਰ ਲਓ, ਨੁਕਸਾਨ ਹੋ ਜਾਏਗਾ ਤੁਹਾਡਾ। ਮਹਾਰਾਜ ਕਹਿੰਦੇ ਇਹ ਨੇਤਰਾਂ 'ਚ ਮਨ ਤੁਹਾਡਾ ਬੈਠਾ ਹੈ, ਇਹ ਮਨ ਬੱਚਾ ਬਾਹਰ ਭੱਜਦਾ, ਇਹਨੂੰ ਬੰਦ ਕਰ ਲਓ। ਮੂੰਦ ਲਈਏ ਦਰਵਾਜ਼ੇ ਤੋਂ ਬਾਜੀਅਲੇ ਅਨਹਦ ਬਾਜੇ। ਮਹਾਰਾਜ ਕਹਿੰਦੇ ਜਦੋਂ ਤੁਸੀਂ ਇਹਨਾਂ ਨੇਤਰਾਂ ਨੂੰ ਬੰਦ ਕਰੋਗੇ, ਇਹਨਾਂ ਦਰਵਾਜ਼ਿਆਂ ਨੂੰ ਬੰਦ ਕਰ ਲਓਗੇ ਨਾ, ਇਹ ਮਨ ਤੁਹਾਡਾ ਟਿਕਾਊ ਦੇ ਵਿੱਚ ਆ ਜਾਊਗਾ। ਹੁਣ ਆਪਾਂ ਦੇਖਦੇ ਹਾਂ ਵੀ ਕਈ ਡਾਕਟਰ ਆ ਜਾਂ ਕੋਈ ਵਕੀਲ ਆ, ਜੱਜ ਆ, ਬਹੁਤ ਵੱਡੀਆਂ ਪੜ੍ਹਾਈਆਂ ਕਰ ਲਈਆਂ, ਉਹ ਕੀ ਡਿਪਰੈਸ਼ਨ ਦੇ ਵਿੱਚ ਚਲ ਜਾਂਦੇ, ਚਿੰਤਾ ਦੇ ਵਿੱਚ ਚਲ ਜਾਂਦੇ, ਕਿਉਂਕਿ ਇਹ ਪੜ੍ਹਾਈ ਕੀਤੀ ਨਹੀਂ, ਇਹ ਮਨ ਬਾਰੇ ਗਿਆਨ ਲਿਆ ਨਹੀਂ। ਉਹ ਮਨ ਜਿਹੜਾ ਹੈ ਸਟ੍ਰੈਸ ਦੇ ਵਿੱਚ ਚਲ ਜਾਂਦਾ ਹੈ, ਡਿਪਰੈਸ਼ਨ ਦੇ ਵਿੱਚ ਚਲ ਜਾਂਦਾ ਹੈ। ਦਿਨ ਰਾਤ ਪੜ੍ਹਾਈ ਕਰਨੀ, ਇਹ ਮਨ ਜਿਹੜਾ ਸੈਂਸੀ ਫਿਕਰਾਂ ਦੇ ਵਿੱਚ ਚਲਾ ਜਾਂਦਾ ਹੈ, ਫਿਰ ਜਿਹੜਾ ਮੈਂਟਲੀ ਅਪਸੈਟ ਹੋ ਜਾਂਦਾ ਹੈ। ਹੁਣ ਕੀ ਆ, ਅਸੀਂ ਇੱਥੇ ਆ ਕੇ ਇਹਨਾਂ ਦਰਵਾਜ਼ਿਆਂ ਨੂੰ, ਇਹਨਾਂ ਨੇਤਰਾਂ ਨੂੰ ਬੰਦ ਕਰਨਾ ਸੀ ਗੁਰੂ ਘਰ ਦੇ ਵਿੱਚ।
ਉਹ ਆਪਾਂ ਕੀਤੇ ਨਹੀਂ ਸਾਧ ਸੰਗਤ ਜੀ, ਉਹ ਨਾਮ ਜਪਿਆ ਨਹੀਂ, ਸਿਮਰਨ ਕੀਤਾ ਨਹੀਂ। ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਜਿਹੜਾ ਆ ਨਾਮ ਜਪਣ ਦੇ ਨਾਲ, ਇਹ ਸਿਮਰਨ ਕਰਨ ਦੇ ਨਾਲ ਸਾਡਾ ਜਨਮ ਮਰਨ ਦਾ ਦੁੱਖ ਖਤਮ ਹੋ ਜਾਣਾ ਸੀ, ਸਾਡੀਆਂ ਚਿੰਤਾਵਾਂ, ਡਿਪਰੈਸ਼ਨ, ਸੰਸੇ, ਫਿਕਰ ਖਤਮ ਹੋ ਜਾਣੇ ਸੀ, ਉਹ ਅਸੀਂ ਗਿਆਨ ਲਿਆ ਨਹੀਂ ਸਾਧ ਸੰਗਤ ਜੀ। ਫਿਰ ਭਟਕਣਾ ਦੇ ਵਿੱਚ ਰਹਿੰਦੇ ਆ, ਚਿੰਤਾ ਦੇ ਵਿੱਚ ਰਹਿੰਦੇ ਆ, ਕਿਸੇ ਨੇ ਕੁਛ ਕਰ ਨਾ ਦਿੱਤਾ ਹੋਵੇ, ਕਿਸੇ ਨੇ ਕੋਈ ਜਾਦੂ ਟੂਣਾ ਧਾਗਾ ਤਵੀਤ ਕਰ ਦਿੱਤਾ। ਫਿਰ ਬਾਬੇ ਦਾ ਬੈਠੇ ਆ, ਪੁੱਛਾਂ ਦੇਣ ਵਾਲੇ ਕਈ ਆਪਾਂ ਦੇਖਦੇ। ਇਸ ਕਰਕੇ ਜੀਵ ਵਹਿਮਾਂ ਭਰਮਾਂ ਦੇ ਵਿੱਚ ਪੈ ਜਾਂਦੇ ਆ। ਗੁਰੂ ਸਾਹਿਬ ਸਾਨੂੰ ਦਵਾਈ ਦੇ ਰਹੇ ਆ, ਫ੍ਰੀ ਦੇ ਵਿੱਚ ਦੇ ਰਹੇ ਆ ਦਵਾਈ। ਜੇ ਆਪਾਂ ਕਿਤੇ ਸੰਸਾਰ ਦੇ ਵਿੱਚ ਜਾਈਏ ਕਿਸੇ ਡਾਕਟਰ ਕੋਲ ਦਵਾਈ ਲੈਣ ਵਾਸਤੇ, ਉਹ ਪੈਸੇ ਲੈਂਦੇ ਆ, ਸਾਡੇ ਤੋਂ ਧਨ ਲੈਂਦੇ ਆ। ਤੇ ਆਹ ਗੁਰੂ ਸਾਹਿਬ ਜਿਹੜੀ ਦਵਾਈ ਦੇ ਰਹੇ ਨਾ, ਇਹ ਬਿਲਕੁਲ ਫ੍ਰੀ ਆ, ਇਹਦਾ ਕੋਈ ਕਾਸਟ ਨਹੀਂ, ਕੋਈ ਪੈਸਾ ਨਹੀਂ ਲੱਗਦਾ, ਬਿਲਕੁਲ ਫ੍ਰੀ ਆ। ਤੇ ਗੁਰੂ ਸਾਹਿਬ ਕਹਿ ਰਹੇ ਕਿ ਮਨ ਬੱਚੇ ਨੂੰ ਅੰਦਰ ਬਿਠਾ ਲਓ, ਮੂੰਦ ਲਈਏ ਦਰਵਾਜ਼ੇ ਤੋ ਬਾਜੀ ਵਾਲੇ ਅਨਹਦ ਵਾਜੇ। ਕਹਿੰਦੇ ਉਹ ਜਿਹੜੀ ਅੰਦਰੋਂ ਤੁਹਾਨੂੰ ਨਾ ਆਵਾਜ਼ ਸੁਣਾਈ ਦੇਊਗੀ। ਹੁਣ ਕਈ ਜੀਵ ਉੱਥੇ ਕਹਿ ਦਿੰਦੇ ਆ ਪ੍ਰਮਾਤਮਾ ਪਤਾ ਨਹੀਂ ਹੈ ਜਾਂ ਨਹੀਂ ਹੈ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਉਹ ਜਿਹੜੇ ਧਿਆਨ ਦੇ ਨਾਲ ਗੁਰਬਾਣੀ ਨੂੰ ਸੁਣਦੇ ਆ, ਧਿਆਨ ਦੇ ਨਾਲ ਪੜ੍ਹਦੇ ਨੇ, ਵਿਚਾਰ ਕੇ ਪੜ੍ਹਦੇ ਨੇ, ਫਿਰ ਉਹ ਗਿਆਨ ਲੈ ਲੈਂਦੇ ਨੇ। ਉਹਨਾਂ ਦੇ ਅੰਦਰ ਫਿਰ ਉਹ ਆਵਾਜ਼ ਪੈਦਾ ਹੋ ਜਾਂਦੀ ਆ ਜਿਹਨੂੰ ਆਪਾਂ ਪੜ੍ਹਦੇ ਆ, ਆਨੰਦ ਸੁਣੋ ਵਡਭਾਗੀਓ, ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ, ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਉਹਨਾਂ ਨੂੰ ਉਹ ਬਾਣੀ ਸੁਣਦੀ ਹੈ, ਸੱਚੀ ਬਾਣੀ। ਇੱਕ ਇਹ ਬਾਣੀ ਹੈ ਜਿਹੜੀ ਅਸੀਂ ਪੜ੍ਹਦੇ ਹਾਂ ਗੁਰਬਾਣੀ, ਇਹਨੂੰ ਕਹਿੰਦੇ ਗੁਰਬਾਣੀ। ਗੁਰਬਾਣੀ ਇਸ ਜੱਗ ਮੈਂ ਚਾਨਣ। ਇਹ ਜਿਹੜਾ ਗੁਰਬਾਣੀ ਗੁਰੂ ਇਹ ਸਾਨੂੰ ਗਿਆਨ ਦਿੰਦੀ ਹੈ। ਤੇ ਜਿਹੜੀ ਅੰਦਰ ਫਿਰ ਬਾਣੀ ਚੱਲ ਰਹੀ ਹੈ, ਜਿਹੜੇ ਜੀਵ ਕਹਿੰਦੇ ਆ ਕਿ ਪਰਮਾਤਮਾ ਪਤਾ ਨਹੀਂ ਹੈ ਜਾਂ ਨਹੀਂ ਹੈਗਾ, ਉਹਨਾਂ ਨੂੰ ਫਿਰ ਜਦੋਂ ਉਹ ਆਵਾਜ਼ ਸੁਣਾਈ ਦਿੰਦੀ ਹੈ, ਜਿਹੜੇ ਗੁਰਮੁਖ ਸਿਮਰਨ ਕਰਦੇ ਆ ਉਹਨਾਂ ਨੂੰ ਅੰਦਰੋਂ ਆਵਾਜ਼ ਸੁਣਦੀ ਹੈ, ਧੁਨ ਸੁਣਦੀ ਹੈ, ਅਨਹਦ ਵਾਜੇ ਸੁਣਦੇ ਆ, ਉਹ ਸ਼ਬਦ ਸੁਣਾਈ ਦਿੰਦੇ ਆ। ਉਹ ਸਾਧ ਸੰਗਤ ਜੀ ਸਾਰਿਆਂ ਦੇ ਅੰਦਰ ਆਵਾਜ਼ ਚੱਲ ਰਹੀ ਹੈ, ਕਿਉਂਕਿ ਪਰਮਾਤਮਾ ਹਰੇਕ ਜਗ੍ਹਾ ਮੌਜੂਦ ਹੈ। ਰਮਤ ਰਾਮ ਸਭ ਰਹਿਓ ਸਮਾਈ।
ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਪੰਜਾਬੀ ਗਾਇਕ ਰਾਜਵੀਰ ਜਵੰਦਾ, ਜਿਨ੍ਹਾਂ ਦਾ ਕੁਝ ਦਿਨ ਐਕਸੀਡੈਂਟ ਪਹਿਲਾਂ ਹੋ ਗਿਆ ਸੀ, ਫਿਰ ਕਈ ਜੀਵ ਹੁਣ ਕਹਿੰਦੇ ਕਿ ਸਾਰਿਆਂ ਨੇ ਅਰਦਾਸਾਂ ਕੀਤੀਆਂ, ਪਰਮਾਤਮਾ ਲੱਗਦਾ ਹੈ ਹੀ ਨਹੀਂ ਆ ਵੀ ਜਿਹੜਾ ਉਹਨੇ ਅਰਦਾਸ ਸੁਣੀ ਨਹੀਂ। ਤੇ ਮਹਾਰਾਜ ਤਾਂ ਸਾਨੂੰ ਰੋਜ਼ ਗੁਰਬਾਣੀ ਦੇ ਵਿੱਚ ਸਮਝਾ ਰਹੇ ਨੇ ਕਿ ਸੰਸਾਰ ਜਿਹੜਾ ਹੈ ਨਾਸ਼ਵੰਤ ਹੈ, ਮਿਥਿਆ ਹੈ, ਅੱਜ ਨਹੀਂ ਤਾਂ ਕੱਲ੍ਹ ਇਸ ਸੰਸਾਰ ਨੂੰ ਛੱਡ ਕੇ ਜਾਣਾ ਹੀ ਪੈਣਾ। ਮਹਾਰਾਜ ਬਾਣੀ ਦੇ ਵਿੱਚ ਸਮਝਾ ਰਹੇ ਨੇ ਕਿ ਇੱਥੇ ਰਾਵਣ ਵਰਗੇ ਆਏ ਵੱਡੇ ਵੱਡੇ, ਉਹ ਵੀ ਇਸ ਸੰਸਾਰ ਤੋਂ ਚਲੇ ਗਏ। ਆਪਾਂ ਕੀ ਆ, ਇੱਕ ਮਾਮੂਲੀ ਇਨਸਾਨ ਆ ਆਪਾਂ ਤਾਂ ਸਾਧ ਸੰਗਤ ਜੀ, ਉਹ ਆਮ ਜੀਵ ਆ। ਇੱਥੇ ਵੱਡੇ ਵੱਡੇ ਰਾਵਣ ਵਰਗੇ ਵੀ ਆਵੇ, ਉਹ ਵੀ ਚਲੇ ਗਏ ਸੰਸਾਰ ਨੂੰ ਛੱਡ ਕੇ। ਮਹਾਰਾਜ ਕਹਿੰਦੇ ਲੰਕਾ ਸਾ ਕੋਟ ਸਮੁੰਦ ਸੀ ਖਾਈ। ਮਹਾਰਾਜ ਕਹਿੰਦੇ ਕਿ ਜਿਹੜਾ ਰਾਵਣ ਸੀ ਨਾ, ਉਹਦੀ ਲੰਕਾ ਸੋਨੇ ਦੀ ਸੀ ਤੇ ਅੱਗੇ ਜਿਹੜੀ ਉਹਦੀ ਖਾਈ ਬਣੀ ਸੀ ਲੰਕਾ ਦੀ, ਉਹ ਰਾਖੀ ਕਰਦੀ ਸੀ। ਜਿਹੜਾ ਸਮੁੰਦਰ ਬਣਿਆ ਸੀ ਲੰਕਾ ਦੇ ਅੱਗੇ, ਉਹ ਲੰਕਾ ਦੀ ਰਾਖੀ ਕਰਦੀ ਸੀ। ਲੰਕਾ ਸਾ ਕੋਟ ਸਮੁੰਦ ਸੀ ਖਾਈ, ਤੈ ਰਾਵਣ ਘਰ ਖਬਰ ਨਾ ਪਾਈ। ਉਸ ਰਾਵਣ ਦੇ ਘਰ ਦੀ ਅੱਜ ਜਿਹੜਾ ਹੈ ਉਹ ਕੋਈ ਨਿਸ਼ਾਨ ਨਹੀਂ ਮਿਲਦਾ ਉਹ ਰਾਵਣ ਦੀ ਲੰਕਾ ਦਾ, ਉਹਦੇ ਘਰ ਦਾ। ਤੇ ਮਹਾਰਾਜ ਕਹਿੰਦੇ ਕਿ ਇਹ ਸੰਸਾਰ ਤਾਂ ਚਲੋ ਚਲੀ ਦਾ ਮੇਲਾ ਹੈ, ਇਹ ਮਿਥਿਆ ਹੈ, ਜੋ ਆਇਆ ਉਹਨੇ ਚਲੇ ਜਾਣਾ ਇਸ ਸੰਸਾਰ ਨੂੰ ਛੱਡ ਕੇ। ਸਵਾਸ ਦਿੱਤੇ ਆ, ਦਿੰਦੇ ਵੀ ਕੋਈ ਅੱਜ ਆਪਾਂ ਦੇਖਦੇ ਸਾਡੇ ਸੰਗੀ ਸਾਥੀ ਜਾ ਰਹੇ ਇਸ ਸੰਸਾਰ ਨੂੰ ਛੱਡ ਕੇ, ਆਪਾਂ ਵੀ ਚਲੇ ਜਾਣਾ। ਇਸ ਕਰਕੇ ਇਹ ਗੁਰੂ ਤੋਂ ਗਿਆਨ ਨਾ ਲੈਣ ਕਰਕੇ, ਨਾ ਸੋਝੀ ਲੈਣ ਕਰਕੇ ਇਨਸਾਨ ਜਿਹੜਾ ਹੈ ਤੇ ਫਿਰ ਵਹਿਮਾਂ ਭਰਮਾਂ ਦੇ ਵਿੱਚ ਪੈ ਜਾਂਦਾ ਹੈ, ਕਰਮ ਕਾਂਡਾਂ ਦੇ ਵਿੱਚ ਪੈ ਜਾਂਦਾ। ਗੁਰੂ ਸਾਹਿਬ ਤਾਂ ਸਾਨੂੰ ਗਿਆਨ ਦੇ ਰਹੇ, ਕਿਉਂਕਿ ਆਪਾਂ ਸ਼ਬਦ ਦੀ ਕਮਾਈ ਨਹੀਂ ਕੀਤੀ, ਨਾ ਹੀ ਆਪਾਂ ਬੈਠਦੇ ਹਾਂ, ਆਪਾਂ ਤਾਂ 5 ਮਿੰਟ ਵੀ ਨਹੀਂ ਬੈਠਦੇ ਗੁਰੂ ਘਰ ਦੇ ਵਿੱਚ। ਪਰ ਜਿਨ੍ਹਾਂ ਨੇ ਕਮਾਈ ਕੀਤੀ ਹੈ, ਜਿਨ੍ਹਾਂ ਨੇ ਚੌਂਕੜਾ ਲਾਇਆ, ਅਭਿਆਸ ਕੀਤਾ, ਉਹਨਾਂ ਨੇ ਦੇਖ ਲਿਆ, ਉਹਨਾਂ ਨੇ ਦੇਖਿਆ ਤੇ ਲਿਖ ਦਿੱਤਾ 1430 ਅੰਗਾਂ ਦੇ ਵਿੱਚ ਗਿਆਨ ਦੇ ਦਿੱਤਾ ਸਾਨੂੰ। ਸਾਧ ਸੰਗਤ ਜੀਓ, ਉਹਨਾਂ ਨੇ ਇਹ ਘਾਲਣਾ ਘਾਲੀ, ਕਮਾਈ ਕੀਤੀ, ਉਹਨਾਂ ਨੇ ਲਿਖ ਦਿੱਤਾ ਕਿ ਇਹ ਜੂਨਾਂ ਦੇ ਵਿੱਚ ਹੋ ਕੇ ਆਏ ਹਾਂ, ਅੱਗੇ ਫਿਰ ਜੂਨਾਂ ਦੇ ਵਿੱਚ ਚਲੇ ਜਾਵਾਂਗੇ ਜੇ ਨਾ ਨਾਮ ਜਪਿਆ। ਗੁਰੂ ਸਾਹਿਬ ਜੀ ਨੇ ਕਮਾਈ ਕੀਤੀ, ਉਹਨਾਂ ਨੇ ਗੁਰਬਾਣੀ ਦੇ ਵਿੱਚ ਲਿਖਿਆ, ਕਹਿੰਦੇ ਕਈ ਜਨਮ ਪਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈ ਵਰ ਬਿਖ ਜੋਇਓ। ਮਿਲ ਜਗਦੀਸ਼ ਮਿਲਣ ਕੀ ਬਰੀਆ, ਚਿਰੰਕਾਲ ਹੀ ਦੇ ਸੰਜਰੀਆ। ਕਈ ਜੀਵ ਕਹਿੰਦੇ ਕਿਹੜੀਆਂ ਜੂਨਾਂ ਹੁੰਦੀਆਂ, ਜੂਨਾਂ ਤੇ ਹੁੰਦੀਆਂ ਨਹੀਂ, ਕਿਉਂਕਿ ਸਾਧ ਸੰਗਤ ਜੀਓ, ਅਸੀਂ ਜੇਕਰ ਗੁਰਬਾਣੀ ਦੇ ਨਾਲ ਪ੍ਰੇਮ ਕੀਤਾ ਹੁੰਦਾ, ਪਿਆਰ ਕੀਤਾ ਹੁੰਦਾ, ਫੇਰ ਹੀ ਪਤਾ ਲੱਗਣਾ ਸੀ।
ਗੁਰਬਾਣੀ ਤਾਂ ਇਕੱਲੇ ਗ੍ਰੰਥੀ ਪੜ੍ਹੀ ਜਾ ਰਹੇ, ਸਾਡੇ ਕੋਲ ਤੇ ਸਮਾਂ ਹੀ ਹੈ ਨਹੀਂ। ਅਸੀਂ ਆਪਣੇ ਕੰਮਕਾਰ ਕਰਨੇ ਆ, ਬਿਜ਼ਨਸ ਕਰਨੇ ਆ, ਵਪਾਰ ਕਰਨੇ ਆ, ਇੰਨਾ ਸਮਾਂ ਨਹੀਂ ਸਾਡੇ ਕੋਲ ਵੀ ਗੁਰਬਾਣੀ ਅਸੀਂ ਪੜ੍ਹ ਸਕੀਏ। ਇਸ ਕਰਕੇ ਜਿਨ੍ਹਾਂ ਨੇ ਕਮਾਈ ਕੀਤੀ, ਲਗਾਤਾਰ ਚੌਂਕੜਾ ਲਾਇਆ, ਕਈ ਕਈ ਘੰਟੇ ਬੈਠੇ ਅਭਿਆਸ ਕੀਤਾ। ਸਾਨੂੰ ਤਾਂ 2 ਮਿੰਟ, ਕਿਤੇ 5 ਮਿੰਟ ਵੀ ਅਭਿਆਸ ਹੋ ਜਾਵੇ, ਸਿਮਰਨ ਹੋ ਜਾਵੇ, ਔਖਾ ਹੋ ਜਾਂਦਾ ਬਹਿਣਾ, ਬੈਠਣਾ ਔਖਾ ਹੋ ਜਾਂਦਾ, ਬੈਠਾ ਨਹੀਂ ਜਾਂਦਾ ਸਾਡੇ। ਇਸ ਕਰਕੇ ਜਿਨ੍ਹਾਂ ਨੇ ਕਮਾਈ ਕੀਤੀ, ਘਾਲਣਾ।